ਇਹ ਖਬਰ
ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਇਸ ਮੈਟਰ ਨੂੰ ਸੋਲਵ ਕੀਤਾ ਤੇ ਇੱਕ ਦੋਸ਼ੀ ਹੈਗਾ ਜੀ ਮਨਦੀਪ ਸਿੰਘ, ਉਹਨੂੰ ਅਸੀਂ ਅਰੈਸਟ ਕੀਤਾ ਹੈਗਾ ਇਸ ਕੇਸ ਦੇ ਵਿੱਚ। ਇਸ ਤੇ ਅੱਗੇ ਵੀ ਤਿੰਨ ਐਫ ਆਈ ਆਰ ਪੁਰਾਣੀਆਂ ਦਰਜ ਹੈ ਜੀ। ਇੱਕ ਨਸ਼ੇ ਦਾ ਮੁਕੱਦਮਾ ਦਰਜ ਹੈਗਾ ਜੀ ਐਨ ਡੀ ਪੀ ਐਸ ਐਕਟ ਦੇ ਤਹਿਤ। ਇਸ ਤੋਂ ਇਲਾਵਾ ਦੋ ਐਕਸਟੋਰਸ਼ਨ ਦੇ ਆਲਰੇਡੀ ਮੁਕੱਦਮੇ ਦੇ ਵਿੱਚ ਦਰਜ ਹੈਗੇ ਨੇ। ਇਸਨੇ ਉਹਨੂੰ ਫੋਨ ਕੀਤਾ ਸੀਗਾ ਜੀ, ਉਹਨੂੰ ਸਿੱਧੇ ਕਹਿੰਦਾ ਸੀਗਾ ਦਸ ਲੱਖ ਰੁਪਏ ਦੇ ਦਿਓ, ਜੇ ਪੁਲਿਸ ਨੂੰ ਦੱਸਿਆ ਜਾਂ ਤੁਸੀਂ ਦਸ ਲੱਖ ਰੁਪਏ ਨਹੀਂ ਦਿੱਤੇ ਤੇ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਜਾਨੀ ਮਾਲੀ ਨੁਕਸਾਨ ਕੀਤਾ ਜਾਏਗਾ, ਤੁਹਾਡੇ ਉੱਤੇ ਐਕਸ਼ਨ ਲਿੱਤਾ ਜਾਏਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot police ਦੀ ਗ੍ਰਿਫਤ ਵਿੱਚ ਆਇਆ ਇਹ ਨੌਜਵਾਨ ਮਨਦੀਪ ਸਿੰਘ। ਪੁਲਿਸ ਅਨੁਸਾਰ ਇਹ ਪਿਛਲੇ ਕਈ ਦਿਨਾਂ ਤੋਂ ਲੋਕਾਂ ਤੋਂ ਫਿਰੌਤੀਆਂ ਮੰਗ ਰਿਹਾ ਸੀ ਤੇ ਬਕਾਇਦਾ ਕਿਸੇ ਹੋਰ ਦਾ WhatsApp ਚਲਾ ਕੇ ਕਿਸੇ ਐਪਲੀਕੇਸ਼ਨ ਰਾਹੀਂ ਲੋਕਾਂ ਤੋਂ ਫਿਰੌਤੀਆਂ ਮੰਗਦਾ ਸੀ। ਉਹਨਾਂ ਦੱਸਿਆ ਕਿ ਤਾਜ਼ਾ ਫਿਰੌਤੀ ਉਸਨੇ ਕੰਮਿਆਣਾ ਗੇਟ ਦੇ ਨਜ਼ਦੀਕ ਇੱਕ ਇਮੀਗ੍ਰੇਸ਼ਨ ਵਾਲੇ ਤੋਂ ਮੰਗੀ ਤਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਪੁਲਿਸ ਨੇ ਕੁਝ ਘੰਟਿਆਂ ਵਿੱਚ ਹੀ ਇਸ ਨੂੰ ਟਰੇਸ ਕਰਕੇ ਗ੍ਰਿਫਤਾਰ ਕਰ ਲਿਆ। ਜਦੋਂ ਮੁੱਢਲੀ ਪੁੱਛਗਿੱਛ ਹੋਈ ਇਸ ਤੋਂ ਤਾਂ ਪਤਾ ਲੱਗਿਆ ਕਿ ਇਸ ਤੇ ਪਹਿਲਾਂ ਵੀ ਇਸੇ ਤਰ੍ਹਾਂ ਦੇ ਤਿੰਨ ਪਰਚੇ ਦਰਜ ਆ ਤੇ ਇਹ ਵਪਾਰੀਆਂ ਦੇ ਦੁਕਾਨਾਂ ਦੇ ਬਾਹਰ ਲੱਗੇ ਬੋਰਡਾਂ ਤੋਂ ਨੰਬਰ ਪੜ੍ਹਦਾ ਸੀ ਤੇ ਫਿਰ ਨੰਬਰ ਪੜ੍ਹ ਕੇ ਉਹਨਾਂ ਨੂੰ ਕਾਲ ਕਰਦਾ ਸੀ ਤੇ ਉਹਨਾਂ ਤੋਂ ਫਿਰੌਤੀ ਮੰਗਦਾ ਸੀ। ਤਾਜ਼ਾ ਘਟਨਾ ਦੇ ਵਿੱਚ ਇਹ ਦਸ ਲੱਖ ਰੁਪਏ ਦੀ ਫਿਰੌਤੀ ਮੰਗ ਰਿਹਾ ਸੀ। ਪੁਲਿਸ ਨੂੰ ਮੁੱਢਲੀ ਪੁੱਛਗਿੱਛ ਵਿੱਚ ਇਹ ਵੀ ਪਤਾ ਲੱਗਿਆ ਹੈ ਕਿ ਇਸ ਨੇ ਪਿਛਲੇ ਕਈ ਦਿਨਾਂ ਤੋਂ ਕਈ ਵਿਅਕਤੀਆਂ ਤੋਂ ਫਿਰੌਤੀ ਮੰਗੀ ਆ ਤੇ ਕੀ ਕਿਸੇ ਨੇ ਇਸ ਨੂੰ ਫਿਰੌਤੀ ਦਿੱਤੀ ਕਿ ਨਹੀਂ, ਇਸ ਬਾਰੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ।
ਅੱਜ ਅਸੀਂ ਇਕੱਠੇ ਹੋਏ ਹਾਂ ਜੀ, Faridkot ਪੁਲਿਸ ਦਾ ਤੁਹਾਨੂੰ ਪਤਾ ਹੈਗਾ ਜੀ ਕਾਫੀ ਜ਼ਿਆਦਾ ਅਸੀਂ ਅੱਜਕੱਲ ਮੁਸਤੈਦੀ ਵਰਤ ਰਹੇ ਹੈਗੇ ਹਾਂ। ਇੱਕ ਨਾ ਕੋਈ ਮਸਲਾ ਆਇਆ ਸੀਗਾ ਜੀ, ਕਿਸੇ ਇੱਥੇ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਜ਼ਿਲ੍ਹੇ ਦੇ ਵਿੱਚ, ਉਹਨਾਂ ਨੇ ਇੱਕ ਐਕਸਟੋਰਸ਼ਨ ਕਾਲ ਆਈ ਸੀਗੀ, ਦਸ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀਗੀ ਉਹਨਾਂ ਤੋਂ ਤੇ ਇਹਦੇ ਉੱਤੇ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰਦੇ ਸਾਡੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ। ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਇਸ ਮੈਟਰ ਨੂੰ ਸੋਲਵ ਕੀਤਾ ਤੇ ਇੱਕ ਦੋਸ਼ੀ ਹੈਗਾ ਜੀ ਮਨਦੀਪ ਸਿੰਘ, ਉਹਨੂੰ ਅਸੀਂ ਅਰੈਸਟ ਕੀਤਾ ਹੈਗਾ ਇਸ ਕੇਸ ਦੇ ਵਿੱਚ। ਤੇ ਮਨਦੀਪ ਸਿੰਘ ਦੇ ਉੱਤੇ ਆਲਰੇਡੀ ਕਈ ਪੁਰਾਣੇ ਮੁਕੱਦਮੇ ਵੀ ਹੈਗੇ ਨੇ ਤੇ ਉਸ ਬੰਦੇ ਨੇ ਦਸ ਲੱਖ ਰੁਪਏ ਦੀ ਸਿੱਧੇ ਡਿਮਾਂਡ ਕੀਤੀ ਸੀਗੀ ਜੀ ਇਮੀਗ੍ਰੇਸ਼ਨ ਵਾਲਿਆਂ ਨੂੰ ਫੋਨ ਕਰਕੇ। ਸੋ ਇਸ ਸੰਬੰਧੀ ਆਪ ਜੀ ਨੂੰ ਜਾਣਕਾਰੀ ਦਿੰਦੇ ਆ ਤੇ ਨਾਲ ਹੀ ਆਪ ਜੀ ਆਪ ਜੀ ਨੂੰ ਰਿਕੁਐਸਟ ਕਰਦਾ ਹਾਂ ਜੀ, ਇਦਾਂ ਦੇ ਕੋਈ ਵੀ ਮੈਟਰ ਹੈ, ਆਪ ਦੇ ਮਾਧਿਅਮ ਦੇ ਨਾਲ ਸਾਰੀ ਪਬਲਿਕ ਨੂੰ ਕਹਿਣਾ ਚਾਹੁੰਦਾ, ਕੋਈ ਵੀ ਐਸਾ ਮੈਟਰ ਆਉਂਦਾ ਹੈਗਾ ਆਪ ਦੇ ਧਿਆਨ ਦੇ ਵਿੱਚ, Faridkot ਪੁਲਿਸ ਹਮੇਸ਼ਾ ਇਸ ਚੀਜ਼ ਨੂੰ ਮੁਸਤੈਦੀ ਨਾਲ ਦੇ ਨਾਲ ਲੈਂਦੀ ਹੈ ਤੇ ਕੋਸ਼ਿਸ਼ ਕਰਦੀ ਹੈ ਇਹਨੂੰ ਜਲਦ ਤੋਂ ਜਲਦ ਸੁਲਝਾਇਆ ਜਾ ਸਕੇ।
ਸਰ, ਕੀ ਬੰਦੇ ਦਾ ਪ੍ਰੋਫਾਈਲ ਕੀ ਹੈ ਜਿਹਨੇ ਫਿਰੌਤੀ ਮੰਗੀ ਹੈ? ਕੀ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਇਸ ਤੇ ਅੱਗੇ ਵੀ ਤਿੰਨ ਐਫ ਆਈ ਆਰ ਪੁਰਾਣੀਆਂ ਦਰਜ ਹੈ ਜੀ। ਇੱਕ ਨਸ਼ੇ ਦਾ ਮੁਕੱਦਮਾ ਦਰਜ ਹੈਗਾ ਜੀ ਐਨ ਡੀ ਪੀ ਐਸ ਐਕਟ ਦੇ ਤਹਿਤ। ਇਸ ਤੋਂ ਇਲਾਵਾ ਦੋ ਐਕਸਟੋਰਸ਼ਨ ਦੇ ਆਲਰੇਡੀ ਮੁਕੱਦਮੇ ਦੇ ਵਿੱਚ ਦਰਜ ਹੈਗੇ ਨੇ ਤੇ ਇਹ ਚੌਥੀ ਐਫ ਆਈ ਆਰ ਇਹਦੇ ਉੱਤੇ ਦਰਜ ਹੋਈ ਹੈ ਜੀ।
ਕਿਸੇ ਵੱਡੇ ਗੈਂਗ ਨਾਲ ਸੰਬੰਧਿਤ ਹੈ?
ਉਸ ਸੰਬੰਧੀ ਹਜੇ ਤਫਤੀਸ਼ ਕਰ ਰਹੇ ਹਾਂ ਜੀ, ਕਿਉਂਕਿ ਕੱਲ੍ਹ ਹੀ ਅਰੈਸਟ ਹੋਇਆ ਹੈਗਾ, ਜਿਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਵੀ ਲੈਣਾ ਹੈਗਾ। ਫਰਦਰ ਇਨਵੈਸਟੀਗੇਸ਼ਨ ਇਸ ਕੇਸ 'ਚ ਚੱਲ ਰਹੀ ਹੈ।
ਸਰ, ਕੋਈ ਅਸਲਾ ਕਿਸ ਤਰ੍ਹਾਂ ਦੇ ਨਾਲ ਗਈ ਸੀ, ਕਿਸ ਤਰੀਕੇ ਦੇ ਨਾਲ?
ਇਸਨੇ ਉਹਨੂੰ ਫੋਨ ਕੀਤਾ ਸੀਗਾ ਜੀ, ਉਹਨੂੰ ਸਿੱਧੇ ਕਹਿੰਦਾ ਸੀਗਾ ਦਸ ਲੱਖ ਰੁਪਏ ਦੇ ਦਿਓ, ਜੇ ਪੁਲਿਸ ਨੂੰ ਦੱਸਿਆ ਜਾਂ ਤੁਸੀਂ ਦਸ ਲੱਖ ਰੁਪਏ ਨਹੀਂ ਦਿੱਤੇ ਤੇ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਜਾਨੀ ਮਾਲੀ ਨੁਕਸਾਨ ਕੀਤਾ ਜਾਏਗਾ, ਤੁਹਾਡੇ ਉੱਤੇ ਐਕਸ਼ਨ ਲਿੱਤਾ ਜਾਏਗਾ।
ਸਰ, ਕੋਈ ਅਸਲਾ ਵੀ ਬਰਾਮਦ ਹੋਇਆ?
ਨਹੀਂ, ਹਜੇ ਤੱਕ ਬਰਾਮਦਗੀ ਨਹੀਂ ਹੋਈ। ਇਹਨੂੰ ਅਰੈਸਟ ਕਰਕੇ ਅੱਗੇ ਇਹ ਹੈਗਾ ਜੀ ਮਨਦੀਪ ਸਿੰਘ ਹੈਗਾ ਜੀ, ਪਿੰਡ ਇਹਦਾ ਹੈਗਾ ਪੱਕਾ ਤੇ ਪੁੱਤਰ ਹੈਗਾ ਗੁਰਮੀਤ ਸਿੰਘ ਦਾ। F I R number ਚਾਰ ਸੌ ਚੁਤਾਲੀ ਸਿਟੀ Faridkot ਇਹਦੇ ਖਿਲਾਫ ਲੌਂਚ ਕੀਤੀ ਗਈ ਹੈ।
ਸਰ, ਪਕੜਿਆ ਕਿਵੇਂ ਗਿਆ?
It was ਇਹ 'ਚ ਸਾਡੀ ਟੈਕਨੀਕਲ ਟੀਮ, ਸਾਡੀ ਸੀ ਆਈ ਏ, ਉਹਨਾਂ ਨੇ ਕਾਫੀ ਅੱਛੇ ਅਹ, ਮਤਲਬ ਐਕਸ਼ਨ ਦਿੱਤਾ ਸੀਗਾ ਜੀ। ਜੋ ਡਿਟੇਲ ਸੀਗੀਆਂ ਜੀ, ਉਹਦੇ ਵਿੱਚ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਹੈ ਤੇ ਕਾਫੀ ਜਲਦੀ ਇਹਨੂੰ ਅਰੈਸਟ ਕੀਤਾ ਗਿਆ ਹੈ, ਕੁਝ ਹੀ ਘੰਟੇ।